ਦੀ ਨੋਬਲ ਕੋਆਪਰੇਟਿਵ ਸੋਸਾਇਟੀ ਵੱਲੋਂ ਲਗਾਇਆ ਗਿਆ ਅੱਖਾਂ ਦਾ ਮੁਫਤ ਚੈੱਕਅਪ ਕੈਂਪ। ਸ਼੍ਰੀ ਮੁਕਤਸਰ ਸਾਹਿਬ ਵਿਖੇ ਸਮਾਜ ਸੇਵਾ ਦੇ ਖੇਤਰ ਵਿੱਚ ਮੋਹਰੀ ਭੂਮਿਕਾ ਅਦਾ ਕਰ ਰਹੀ ਦੀ ਨੋਬਲ ਕੋਆਪਰੇਟਿਵ ਸੋਸਾਇਟੀ ਵੱਲੋਂ ਅੱਜ ਪ੍ਰਧਾਨ ਅਸ਼ਵਨੀ ਗਿਰਧਰ ਦੀ ਅਗਵਾਈ ਹੇਠ ਸ਼ਹਿਰ ਦੇ ਮੌੜ ਰੋਡ ਸਥਿਤ ਮੁਕਤੀਸਰ ਗੈਸਟ ਹਾਊਸ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਹੈ। ਸੁਸਾਇਟੀ ਦੇ ਸੀਨੀਅਰ ਆਗੂ ਰਮਨ ਗਿਰਧਰ ਦੀ ਪ੍ਰੇਰਨਾ ਸਦਕਾ ਲਗਾਏ ਗਏ ਇਸ ਕੈਂਪ ਦੌਰਾਨ ਵੱਡੀ ਸੰਖਿਆ ਵਿੱਚ ਲੋਕਾਂ ਨੇ ਪਹੁੰਚ ਕੇ ਲਾਭ ਉਠਾਇਆ। ਇਸ ਕੈਂਪ ਦੌਰਾਨ ਜਿੱਥੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ, ਉੱਥੇ ਹੀ ਚਿੱਟੇ ਮੋਤੀਆਂ ਤੋਂ ਪੀੜਤ ਪਾਏ ਗਏ ਮਰੀਜ਼ਾਂ ਦਾ ਮੁਫਤ ਇਲਾਜ ਕਰਵਾਉਣ ਦਾ ਮਹੱਤਵਪੂਰਨ ਫੈਸਲਾ ਵੀ ਲਿਆ ਗਿਆ। ਕੈਂਪ ਦੌਰਾਨ ਅੱਖਾਂ ਦੇ ਮਾਹਿਰ ਡਾਕਟਰ ਭੰਵਰਜੋਤ ਸਿੰਘ ਸਿੱਧੂ, MBBS, DNB Lucknow ਵੱਲੋਂ ਕੈਂਪ ਵਿੱਚ ਪਹੁੰਚੇ ਹੋਏ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਉੱਥੇ ਹੀ ਉਹਨਾਂ ਨੇ ਮਰੀਜ਼ਾਂ ਨੂੰ ਅੱਖਾਂ ਦੀ ਸਾਂਭ ਸੰਭਾਲ ਰੱਖਣ ਸੰਬੰਧੀ ਜਾਣਕਾਰੀ ਵੀ ਮੁਹੱਈਆ ਕਰਵਾਈ। ਡਾਕਟਰ ਭੰਵਰਜੋਤ ਸਿੰਘ ਸਿੱਧੂ ਨੇ ਦੀ ਨੋਬਲ ਕੋਆਪਰੇਟਿਵ ਸੋਸਾਇਟੀ ਵੱਲੋਂ ਸਮਾਜ ਸੇਵਾ ਦੇ ਖੇਤਰ ਵਿੱਚ ਪਾਏ ਜਾ ਰਹੇ ਵੱਡਮੁੱਲੇ ਯੋਗਦਾਨ ਦੀ ਸ਼ਲਾਘਾ ਕੀਤੀ। ਉੱਥੇ ਹੀ ਕਿਹਾ ਕਿ ਮੌਜੂਦਾ ਸਮੇਂ ਵਿੱਚ ਇਸ ਤਰ੍ਹਾਂ ਦੇ ਮੁਫਤ ਚੈੱਕਅਪ ਕੈਂਪ ਲਗਾਉਣਾ ਸਮੇਂ ਦੀ ਜ਼ਰੂਰਤ ਹੈ, ਕਿਉਂਕਿ ਮਹਿੰਗਾਈ ਦੇ ਕਾਰਨ ਆਮ ਲੋਕ ਇਲਾਜ ਦੀਆਂ ਵਧੀਆ ਸੁਵਿਧਾਵਾਂ ਤੋਂ ਵਾਂਝੇ ਰਹਿ ਜਾਂਦੇ ਨੇ, ਜਦਕਿ ਇਸ ਤਰ੍ਹਾਂ ਦੇ ਕੈਂਪ ਆਮ ਲੋਕਾਂ ਤੱਕ ਇਲਾਜ ਦੀਆਂ ਵਧੀਆ ਸੁਵਿਧਾਵਾਂ ਪਹੁੰਚਾਉਣ ਵਿੱਚ ਮਹੱਤਵਪੂਰਨ ਕੜੀ ਦਾ ਕੰਮ ਕਰਦੇ ਨੇ। ਉਧਰ ਦੀ ਨੋਬਲ ਕੋਆਪਰੇਟਿਵ ਸੋਸਾਇਟੀ ਦੇ ਪ੍ਰਧਾਨ ਅਸ਼ਵਨੀ ਗਿਰਧਰ ਨੇ ਦੱਸਿਆ ਕਿ ਅੱਜ ਦੇ ਕੈਂਪ ਦੌਰਾਨ ਕਾਫੀ ਸੰਖਿਆ ਵਿੱਚ ਮਰੀਜ਼ ਚਿੱਟੇ ਮੋਤੀਆ ਦੀ ਬਿਮਾਰੀ ਤੋਂ ਪੀੜਤ ਪਾਏ ਗਏ, ਜਿਨ੍ਹਾਂ ਦਾ ਇਲਾਜ ਸੁਸਾਇਟੀ ਵੱਲੋਂ ਆਪਣੇ ਖਰਚ ਤੇ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਕੈਂਪ ਨੂੰ ਸਫਲ ਬਣਾਉਣ ਵਿੱਚ ਰਮਨ ਗਿਰਧਰ, ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਸੰਜੀਵ ਗਾਵੜੀ, ਰਾਕੇਸ਼ ਕਥੂਰੀਆ, ਸੰਜੀਵ ਖੇੜਾ, ਭਾਜਪਾ ਦੇ ਮੰਡਲ 2 ਦੇ ਪ੍ਰਧਾਨ ਹਰੀਸ਼ ਵਾਰਸ, ਨਵਲ ਕੁਮਾਰ ਤੋਂ ਇਲਾਵਾ ਗੱਲਾ ਮਜ਼ਦੂਰ ਯੂਨੀਅਨ ਨਵੀਂ ਦਾਣਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਸੋਨੂ ਕਾਮਰੀ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ, ਜਿਨ੍ਹਾਂ ਨੂੰ ਸੁਸਾਇਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਮੈਂ ਇਸ ਨੋਬਲ ਕੋਆਪਰੇਟਿਵ ਸੋਸਾਇਟੀ ਦੇ ਨਾਲ, ਡਾਕਟਰ ਸਾਹਿਬ ਦੇ ਸਹਿਯੋਗ ਦੇ ਨਾਲ ਮੁਕਤਸਰ ਦੇ ਜਿਹੜੇ ਪਿਛੜੇ ਇਲਾਕੇ ਆ, ਉਹਨਾਂ ਵਿੱਚ ਪਹਿਲਾਂ ਵੀ ਕੈਂਪ ਆਰਗੇਨਾਈਜ਼ ਕੀਤੇ ਤੇ ਹੁਣ ਵੀ ਸਾਡੀ ਮੇਰੀ ਜਿਹੜੀ ਸੁਸਾਇਟੀ ਹੈ, ਨੋਬਲ ਕੋਆਪਰੇਟਿਵ ਸੋਸਾਇਟੀ, ਲੋਕਾਂ ਦੀ ਸਹਾਇਤਾ ਸਮੇਂ ਸਮੇਂ ਤੇ ਕਰਦੀ ਰਹੂਗੀ। ਜੋ ਵੀ ਉਹਨਾਂ ਨੂੰ ਲੋੜ ਹੋਊਗੀ ਦਵਾਈਆਂ ਦੀ, ਬਿਨਾਂ ਪੈਸੇ ਤੋਂ ਆਪਰੇਸ਼ਨ ਦੀ, ਹਰ ਕਿਸਮ ਦਾ ਸਹਿਯੋਗ ਉਹਨਾਂ ਨੂੰ ਕੀਤਾ ਜਾਵੇਗਾ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕੈਂਪ ਨੋਬਲ ਕੋਆਪਰੇਟਿਵ ਸੋਸਾਇਟੀ ਵੱਲੋਂ ਔਰ ਜੋਤ ਅੱਖਾਂ ਅਤੇ ਕੰਨ ਨੱਕ ਗਲੇ ਦਾ ਹਸਪੀਟਲ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਨੋਬਲ ਕੋਆਪਰੇਟਿਵ ਸੋਸਾਇਟੀ ਨੂੰ ਕਿ ਉਹਨਾਂ ਨੇ ਉਪਰਾਲਾ ਕੀਤਾ ਹੈ। ਬਹੁਤ ਚੰਗਾ ਉਪਰਾਲਾ ਹੈ। ਆਪਣੇ ਅੱਜ ਦੇ ਜੋ ਸਿਚੁਏਸ਼ਨ ਚੱਲ ਰਹੀ ਹੈ, ਆਪਣੀ ਜੋ ਸਮਾਜ ਦੀ ਸੇਵਾ ਦੇ ਲਈ ਜੋ ਭਾਵਨਾ ਹੈ, ਇਹ ਬਹੁਤ ਅੱਛੀ ਗੱਲ ਹੈ ਜੀ ਕਿ ਆਪਾਂ ਅੱਗੇ ਚੱਲ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ, ਕਿ ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਆ ਜਿਨ੍ਹਾਂ ਨੂੰ ਅੱਛੀ ਸੇਵਾ ਨਹੀਂ ਮਿਲ ਰਹੀ, ਚੰਗੀ ਸਰਵਿਸਿਜ਼ ਨਹੀਂ ਮਿਲਦੀਆਂ ਪਈਆਂ। ਅੱਜ ਕੱਲ੍ਹ ਗੌਰਮੈਂਟ ਦੇ ਵਿੱਚ ਵੀ ਇਹੀ ਹਾਲ ਹੈ ਕਿ ਉੱਥੇ ਜਾਂ ਤਾਂ ਡਾਕਟਰਸ ਹੈ ਨਹੀਂ ਹੈ, ਡਾਕਟਰਸ ਹੈ ਤਾਂ ਫੈਸਿਲਿਟੀਜ਼ ਨਹੀਂ।
ਸੋ ਅੱਜ ਦੇ ਯੁੱਗ ਦੀ ਇਹ ਲੋੜ ਹੈ ਕਿ ਪ੍ਰਾਈਵੇਟ ਜੋ ਸੈਟਅਪਸ ਹੈਗੇ ਹੈ ਔਰ ਜੋ NGOs ਹੈ, ਨਾਨ ਗਵਰਨਮੈਂਟ ਆਰਗੇਨਾਈਜੇਸ਼ਨਸ ਹੈ, ਉਹ ਰਲ ਕੇ ਇਕੱਠੇ ਚੱਲਣ ਔਰ ਜੋ ਇਹ ਕਾਜ਼ ਹੈ ਸਾਡਾ ਕਿ ਲੋਕਾਂ ਦੀ ਸੇਵਾ ਕਰਨੀ ਹੈ, ਲੋਕਾਂ ਨੂੰ ਵੱਧ ਤੋਂ ਵੱਧ ਜੋ ਫਾਇਦਾ ਦੇ ਸਕਦੇ ਹਾਂ ਅਸੀਂ, ਹੈਲਥ ਸਰਵਿਸਿਜ਼ ਪ੍ਰੋਵਾਈਡ ਕਰ ਸਕਦੇ ਹਾਂ, ਇਹਦੇ ਵਿੱਚ ਅਸੀਂ ਅੱਗੇ ਰਹੀਏ ਔਰ ਉਹਨਾਂ ਨੂੰ ਇਹ ਫਾਇਦਾ ਕਰੀਏ। ਸੋ
ਅੱਜ ਜਿਹੜੇ ਮਰੀਜ਼ ਆਏ ਉਹਦੇ ਵਿੱਚ ਕਿੰਨੇ ਕੁ ਮਰੀਜ਼ਾਂ ਦੇ ਅੱਖਾਂ ਖਰਾਬ ਹੋਈਆਂ?
ਅੱਜ ਨੀਅਰ ਅਬਾਊਟ ਦੇਖੋ 250 ਦੇ ਨੇੜੇ OPD ਸਾਡੇ ਕੋਲ ਆ ਚੁੱਕੀ ਹੈ ਔਰ ਉਹਦੇ ਵਿੱਚ ਨੀਅਰ ਅਬਾਊਟ 30 ਤੋਂ 35 ਪੇਸ਼ੈਂਟ ਹੁਣ ਤੱਕ ਜਿਹੜੇ ਆ ਚਿੱਟੇ ਮੋਤੀਏ ਦੇ ਅਸੀਂ ਕੱਢੇ ਆ, ਜਿਨ੍ਹਾਂ ਦਾ ਆਪਰੇਸ਼ਨ ਹੋਊਗਾ। ਬਹੁਤ ਹੀ ਜਿਹੜਾ ਹੈ ਰਿਆਇਤੀ ਰੇਟਾਂ ਤੇ ਆਪਰੇਸ਼ਨ ਕੀਤੇ ਜਾਣਗੇ। ਜਿਹੜੇ ਪੂਅਰ ਪੇਸ਼ੈਂਟ ਆ, ਉਹਨਾਂ ਦਾ ਆਪਰੇਸ਼ਨ ਵੀ ਲਗਭਗ ਫ੍ਰੀ ਵੀ ਹੋਣਗੇ ਉਹਨਾਂ ਦੇ ਆਪਰੇਸ਼ਨ। ਦਵਾਈਆਂ ਬਿਲਕੁਲ ਮੁਫਤ ਵੰਡੀਆਂ ਜਾ ਰਹੀਆਂ। ਜਿਨ੍ਹਾਂ ਦਾ ਚੈੱਕਅਪ ਦੀ ਹੋਰ ਲੋੜ ਹੈ, ਪਰਦੇ ਦੀ ਜਾਂਚ ਦੀ ਲੋੜ ਹੈ ਜਾਂ ਹੋਰ ਇਨਵੈਸਟੀਗੇਸ਼ਨਸ ਦੀ ਲੋੜ ਹੈ, ਉਹਨਾਂ ਨੂੰ ਅਸੀਂ ਬਕਾਇਦਾ ਹਸਪੀਟਲ ਪ੍ਰੈਮਿਸਿਸ ਵਿੱਚ ਬੁਲਾ ਕੇ ਉਹਨਾਂ ਦਾ ਵੀ ਚੈੱਕਅਪ ਇਸੇ ਸਲਿੱਪ ਤੇ ਫ੍ਰੀ ਆਫ ਕਾਸਟ ਕਰਾਂਗੇ।
ਨੋਬਲ ਕੋਆਪਰੇਟਿਵ ਸੋਸਾਇਟੀ ਜੋ ਇੱਕ ਬਹੁਤ ਹੀ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਜਿਨ੍ਹਾਂ ਦੇ ਪ੍ਰਧਾਨ ਸਾਡੇ ਅਸ਼ਨੀ ਗਿਰਧਰ ਜੀ ਹੈ। ਇਹਨਾਂ ਨੇ ਵੀ ਬਹੁਤ ਕੈਂਪ ਲਾਏ ਹੈ, ਨਾਲ ਡਾਕਟਰ ਜੀ ਦਾ ਬਹੁਤ ਸਹਿਯੋਗ ਹੈ। ਅੱਜ ਕੈਂਪ ਇਹ ਮੌੜ ਰੋਡ ਤੇ ਗੈਸਟ ਹਾਊਸ 'ਚ ਲੱਗਿਆ ਹੈ, ਜਿਹਦੇ ਵਿੱਚ ਮੈਂ ਵੇਖਿਆ ਇੱਥੇ ਆ ਕੇ ਵੀ ਕਾਫੀ ਲੋਕ ਹੈ ਜਿਨ੍ਹਾਂ ਕੋਲੇ ਪੈਸਾ ਨਹੀਂ ਹੁੰਦਾ, ਇਲਾਜ ਨਹੀਂ ਕਰਾ ਸਕਦੇ, ਉਹਨਾਂ ਨੂੰ ਵੀ ਇਸ 'ਚ ਸਹੂਲਤਾਂ ਮਿਲਦੀਆਂ ਪਈਆਂ ਹਨ। ਆਪਰੇਸ਼ਨ ਹੋ ਰਿਹਾ ਹੈ, ਇੱਥੋਂ ਚੈੱਕ ਕੀਤਾ ਜਾਂਦਾ ਹੈ। ਜੇ ਕਿਸੇ ਦੀ ਆਪਰੇਸ਼ਨ ਦੀ ਲੋੜ ਹੈ ਤਾਂ ਉਹ 50% ਲੈਸ ਮਿਲ ਰਿਹਾ ਹੈ।
ਅੱਜ ਸ਼੍ਰੀ ਮੁਕਤਸਰ ਸਾਹਿਬ ਮੁਕਤਸਰ ਗੈਸਟ ਹਾਊਸ ਵਿੱਚ ਨੋਬਲ ਸੁਸਾਇਟੀ ਕਾਰਪੋਰੇਸ਼ਨ ਵੱਲੋਂ ਅੱਖਾਂ ਦਾ ਕੈਂਪ ਲਾਇਆ ਗਿਆ। ਇਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ 250 ਦੇ ਨੀਅਰ ਟੂ ਅਬਾਊਟ OPD ਆ ਚੁੱਕੀ ਹੈ, ਜਿਸ ਵਿੱਚ ਚਿੱਟੇ ਮੋਤੀਏ ਦੇ ਕਈ ਬੰਦੇ ਸ਼ਿਕਾਰ ਹਨ, ਡਾਕਟਰ ਸਾਹਿਬ ਦੇ ਚੈੱਕ ਕਰਨ ਅਨੁਸਾਰ।